ਰਾਜਾ ਜਨਕ ਸਿੰਘਾਸਨ ਤੇ ਬੈਠਾ ਹੈ, ਤਖਤ ਤੇ ਬੈਠਾ ਹੈ ਤੇ ਇਹਦੀ ਅੱਖ ਲੱਗ ਗਈ। ਇਹਨੂੰ ਨੀਂਦ ਦਾ ਹਲੂਣਾ ਜੇ ਆਇਆ ਤੇ ਇੱਕ ਸੁਪਨਾ ਸ਼ੁਰੂ ਹੋਇਆ। ਉਹਦੇ ਵਿੱਚ ਵੇਖਦਾ ਇਹਦਾ ਜਨਮ ਭਿਖਾਰੀਆਂ ਦੇ ਘਰ, ਨੀਚਾਂ ਦੇ ਘਰ ਹੋ ਜਾਂਦਾ ਹੈ ਤੇ ਇਹਨੂੰ ਖਾਣ ਨੂੰ ਕੁਝ ਨਹੀਂ ਮਿਲਦਾ। ਭੁੱਖਾ ਆ ਕਈਆਂ ਦਿਨਾਂ ਤੋਂ ਤੇ ਖਾਣੇ ਦੀ ਤਲਾਸ਼ ਵਿੱਚ ਚੱਲਦਾ ਹੈ। ਬੈਠਾ ਤਖਤ ਤੇ ਹੈ, ਸੁਪਨੇ ਵਿੱਚ ਵੇਖ ਰਿਹਾ। ਲੱਭਦਿਆਂ ਲੱਭਦਿਆਂ ਇਹਨੂੰ ਇੱਕ ਜੱਗ ਕਰਦੇ ਉਸ ਵਕਤ ਦੇ ਪਾਂਡੇ ਮਿਲੇ। ਉਹਨਾਂ ਨੇ ਖਿਚੜੀ ਪਕਾਈ ਹੈ, ਉਹ ਖਾਣ ਲੱਗੇ ਤੇ ਇਹਨੇ ਵੀ ਜਾ ਕੇ ਬੇਨਤੀ ਕੀਤੀ, ਮੈਨੂੰ ਵੀ ਦਿਓ, ਮੈਨੂੰ ਭੁੱਖ ਲੱਗੀ ਹੈ। ਉਹਨਾਂ ਆਖਿਆ ਪਰਾਂ ਜਾ, ਕਿਉਂਕਿ ਉੱਚ ਜਾਤੀਆਂ ਤੇ ਨੀਵੇਂ ਜਾਤੀਆਂ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਸ਼ੂਦਰ, ਉਹਨਾਂ ਦਾ ਪਰਛਾਵਾਂ ਵੀ ਪੈ ਜਾਵੇ ਤੇ ਭਿੱਟੇ ਜਾਂਦੇ ਸਨ। ਉਹਨੇ ਆਖਿਆ ਸਾਡੇ ਲਾਗੋਂ ਪਰਾਂ ਹੋ ਜਾ। ਇਹਨੇ ਤਰਲਾ ਜਿਹਾ ਲਿਆ, ਮੈਨੂੰ ਬੜੇ ਦਿਨਾਂ ਦੀ ਭੁੱਖ ਲੱਗੀ, ਥੋੜਾ ਜਿਹਾ ਮੈਨੂੰ ਖਾਣ ਨੂੰ ਦੇ ਦਿਓ। ਉਹ ਆਂਦੇ ਜਾ ਫਿਰ ਭਾਂਡਾ ਲਿਆ, ਅਸੀਂ ਆਪਣੇ ਭਾਂਡੇ ਵਿੱਚ ਨਹੀਂ ਦੇ ਸਕਦੇ। ਇਹਦੇ ਕੋਲ ਇੱਕ ਕੌਡੀ ਆ ਤੇ ਦੁਕਾਨਾਂ ਤੇ ਬਰਤਨ ਲੈਣ ਵਾਸਤੇ ਤਰਲੇ ਮਾਰਦਾ ਹੈ, ਕੋਈ ਦਿੰਦਾ ਨਹੀਂ। ਇੱਕ ਦੁਕਾਨ ਤੇ ਗਿਆ, ਉਹਦਾ ਵਾਧੂ ਇੱਕ ਭਾਂਡਾ ਪਿਆ ਸੀ, ਬਾਹਰ ਹੀ ਅੰਦਰ ਜਾਣ ਵਾਲਾ। ਉਹਨਾਂ ਆਖਿਆ ਉਹ ਪਿਆ ਹੀ, ਲੈ ਜਾ ਚੁੱਕ ਕੇ। ਇਹਨੇ ਉਹਨੂੰ ਚੁੱਕਿਆ, ਧੋਤਾ, ਦੌੜਿਆ ਤੇ ਉਸ ਜਗ੍ਹਾ ਤੇ ਆ ਗਿਆ ਜਿੱਥੇ ਜੱਗ ਲੱਗਾ ਹੋਇਆ ਸੀ ਤੇ ਆਣ ਕੇ ਕਹਿਣ ਲੱਗਾ ਮੈਨੂੰ ਖਾਣ ਨੂੰ ਦਿਓ ਕੁਝ। ਉਹਨਾਂ ਆਖਿਆ ਖਿਚੜੀ ਪਕਾਈ ਸੀ, ਮੁੱਕ ਗਈ ਆ। ਬੜੀ ਆਸ ਬੱਝੀ ਸੀ ਵੀ ਭੁੱਖ ਲੱਗੀ ਆ ਤੇ ਮਿਟ ਜੇਗੀ। ਉਹਨਾਂ ਨੇ ਆਖਿਆ ਮੁੱਕ ਗਈ ਆ। ਕਹਿਣ ਲੱਗਾ ਥੱਲੇ ਤੇ ਕੁਛ ਨਾ ਕੁਛ ਲੱਗਾ ਹੋਊ ਨਾ, ਉਹ ਜਿਹੜੀ ਘਰੋੜੀ ਘਰਾੜੀ ਜੀ ਲੱਗੀ ਆ ਥੱਲੇ, ਮੈਨੂੰ ਵੀ ਉਹੋ ਹੀ ਦੇ ਦਿਓ, ਮੈਂ ਉਹਦੇ ਨਾਲ ਗੁਜ਼ਾਰਾ ਕਰ ਲਵਾਂਗਾ, ਪਰ ਖਾਣ ਨੂੰ ਦਿਓ ਜ਼ਰੂਰ ਮੈਨੂੰ। ਉਹਨਾਂ ਨੇ ਇਹਦੀ ਭਾਂਡੇ ਵਿੱਚ, ਇਹਦੇ ਬਰਤਨ ਵਿੱਚੋਂ ਘਰੋੜੀ ਜਿਹੜੀ ਸੀ ਘਰੋੜ ਕੇ ਪਾ ਦਿੱਤੀ ਤੇ ਨਾਲ ਹੀ ਆਖਿਆ ਵੀ ਇੱਥੋਂ ਦੂਰ ਚਲਾ ਜਾ ਸਾਡੇ ਲਾਗੋਂ, ਉੱਥੇ ਜਾ ਕੇ ਦੂਰ ਜਾ ਕੇ ਖਾਈਂ। ਇਹਨੇ ਚੁੱਕਿਆ ਹੈ ਆਪਣਾ ਬਰਤਨ ਤੇ ਤੁਰਿਆ ਹੈ, ਵਿਹਲੇ ਜਿਹੇ ਥਾਂ ਜਾ ਕੇ ਬਹਿ ਗਿਆ ਵੀ ਇੱਥੇ ਖਾਣਾ। ਅਜੇ ਖਾਣਾ ਸ਼ੁਰੂ ਨਹੀਂ ਸੀ ਕੀਤਾ, ਤਿਆਰੀ ਕਰ ਰਿਹਾ ਸੀ, ਗਰਮ ਘਰੋੜੀ ਹੈ। ਦੋ ਬਲਦ ਭਿੜਦੇ ਭਿੜਦੇ ਆਏ, ਉਹਨਾਂ ਨੇ ਇਹਦਾ ਬਰਤਨ ਵੀ ਤੇ ਇਹਨੂੰ ਵੀ ਸਿੰਗਾਂ ਤੇ ਚੁੱਕ ਕੇ ਉਲਟਾ ਕੇ ਮਾਰਿਆ। ਤੱਤੀ ਖਿਚੜੀ ਜਿਹੜੀ ਸੀ ਇਹਦੇ ਉੱਤੇ ਡੁੱਲ ਗਈ, ਇਹਦੀ ਚੀਕ ਨਿਕਲ ਗਈ।
ਤੇ ਵਜ਼ੀਰ ਕਹਿੰਦਾ, ਰਾਜਾ ਤੂੰ ਸਿੰਘਾਸਨ ਤੇ ਬੈਠਾ ਵੀ ਚੀਕਾਂ ਹੀ ਮਾਰੀ ਜਾਨਾ, ਕਾਰਨ ਕੀ ਆ? ਇਹਦੇ ਮਨ ਵਿੱਚ ਸਵਾਲ ਆ ਗਿਆ, ਇਹ ਸੱਚ ਹੈ ਕਿ ਉਹ ਸੱਚ ਹੈ? ਇਹਨੇ ਆਪਣੇ ਵਜ਼ੀਰਾਂ ਅੱਗੇ ਸਵਾਲ ਰੱਖਤਾ। ਉਹਨਾਂ ਦੀ ਜਾਣੇ ਬਲਾ ਕਿ ਰਾਜਾ ਕੀ ਪੁੱਛਦਾ। ਰਾਜਾ ਤੇ ਪੁੱਛਦਾ ਹੈ, ਜੋ ਮੈਂ ਸੁਪਨੇ ਵਿੱਚ ਵੇਖਿਆ ਉਹ ਸੱਚ ਹੈ ਕਿ ਇਹ ਸੱਚ ਹੈ ਜਿਹੜਾ ਮੈਂ ਤਖਤ ਤੇ ਬੈਠਾ ਹਾਂ? ਬੜੇ ਬੜੇ ਵਿਦਵਾਨਾਂ ਨੂੰ ਸੱਦੇ ਚਲੇ ਗਏ, ਆਉਣੇ ਸ਼ੁਰੂ ਹੋਏ। ਕੁਝ ਵਿਦਵਾਨ ਇਹਨੇ ਕੈਦ ਕਰ ਲਏ, ਜਿਹੜਾ ਇਹਦਾ ਸਵਾਲ ਦਾ ਜਵਾਬ ਨਾ ਦਿੰਦਾ ਉਹਨੂੰ ਇਹ ਕੈਦ 'ਚ ਪਾ ਦਿੰਦਾ। ਬੜੀ ਦੂਰ ਤੱਕ ਇਸ ਗੱਲ ਦਾ ਪਤਾ ਲੱਗਾ, ਵਿਦਵਾਨ ਆਉਣੇ ਸ਼ੁਰੂ ਹੋਏ ਵੀ ਰਾਜੇ ਦੇ ਸਵਾਲ ਦਾ ਜਵਾਬ ਦੇਣਾ। ਸਭਾ ਲੱਗੀ ਆ ਵਿਦਵਾਨਾਂ ਦੀ, ਹੁਣ ਦੱਸਣ ਕੀ? ਇਹ ਤੇ ਕੋਈ ਮਹਾਂਪੁਰਖ, ਕੋਈ ਤਰੀ ਹੋਈ ਆਤਮਾ ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹੋ, ਕਿ ਇਹੋ ਜਿਹਾ ਸਾਧੂ ਸੰਤ, ਕੋਈ ਮਹਾਨ ਆਤਮਾ, ਮਹਾਨ ਤਪਸਵੀ ਜਾਣ ਸਕਦਾ ਨਾ ਵੀ ਰਾਜੇ ਦਾ ਸਵਾਲ ਕੀ ਆ। ਵਿਦਵਾਨ ਨੂੰ ਕੀ ਪਤਾ? ਵਿਦਵਾਨ ਨੇ ਤੇ ਕਿਤਾਬਾਂ ਹੀ ਪੜ੍ਹੀਆਂ, ਉਹਦੇ ਕੋਲ ਤੇ ਵਿਦਵਤਾ ਹੈ, ਗਿਆਨ ਹੈ ਦੁਨਿਆਵੀ, ਪਰ ਇਹ ਉਹ ਜਾਣ ਸਕਦਾ ਜਿਹਦੇ ਕੋਲ ਰੂਹਾਨੀਅਤ ਦਾ ਗਿਆਨ ਹੈ, ਜਿਹੜਾ ਉਹਦੇ ਤੱਕ ਅਪੜਿਆ ਹੋਇਆ ਹੈ। ਹੁਣ ਇੱਧਰ ਅਸ਼ਟਾਬਕਰ ਆਪਣੇ ਸਾਥੀਆਂ ਨਾਲ ਖੇਡਣ ਲੱਗਾ। ਇਹਦੇ ਸਾਥੀ ਇੱਕ ਨੇ ਆਖਿਆ, ਉਹ ਅਸ਼ਟਾਬਕਰ, ਜਾ ਪਹਿਲਾਂ ਆਪਣੇ ਬਾਪੂ ਨੂੰ ਰਾਜੇ ਜਨਕ ਦੀ ਕੈਦ ਵਿੱਚੋਂ ਛੁਡਾ ਕੇ ਲਿਆ, ਫੇਰ ਆਣ ਕੇ ਖੇਡੀ। ਉਹਨੇ ਆਖਿਆ, ਮੈਂ ਪਹਿਲਾਂ ਛੁਡਾ ਕੇ ਲਿਆਵਾਂਗਾ। ਚੱਲਿਆ, ਆ ਗਿਆ ਉਸ ਜਗ੍ਹਾ ਜਿੱਥੇ ਵਿਦਵਾਨਾਂ ਦੀ ਸਭਾ ਲੱਗੀ ਹੋਈ ਹੈ। ਜਦੋਂ ਇਹ ਸਭਾ ਦੇ ਵਿੱਚ ਦੀ ਅੱਗੇ ਤੁਰਿਆ, ਉਹਨਾਂ ਨੇ ਵੇਖਿਆ ਵੀ ਆ ਅਸ਼ਟਾਬਕਰ, ਉਹਨੂੰ ਤਾਂ ਕਹਿੰਦੇ ਅੱਠ ਵਲ ਉਹਦੇ ਸਰੀਰ ਵਿੱਚ ਪੈਂਦੇ ਆ, ਵਿੰਗਾ ਟੇਢਾ ਜਿਹਾ ਹੋ ਕੇ ਬੜੀ ਮੁਸ਼ਕਲ ਦੇ ਨਾਲ ਤੁਰਦਾ ਹੈ। ਉਹ ਵੇਖ ਕੇ ਤੇ ਹੱਸ ਪਏ ਵੀ ਆਹ ਦਊਗਾ ਰਾਜੇ ਦੇ ਸਵਾਲ ਦਾ ਜਵਾਬ। ਜਦੋਂ ਇਹ ਹੱਸੇ, ਉਹਨੂੰ ਗੁੱਸਾ ਆ ਗਿਆ। ਉਹ ਰਾਜੇ ਨੂੰ ਕਹਿੰਦਾ, ਰਾਜਾ ਮੈਂ ਤੇ ਜਾਣਿਆ ਵੀ ਤੂੰ ਵਿਦਵਾਨ ਸੱਦੇ ਆ, ਮੈਨੂੰ ਤੇ ਇਸ ਗੱਲ ਦਾ ਪਤਾ ਲੱਗਾ ਸੀ। ਉਹ ਕਹਿੰਦਾ ਵਿਦਵਾਨ ਹੀ ਹੈ। ਕਹਿੰਦਾ ਨਹੀਂ, ਇਹ ਚਾਮੜੀ ਆ, ਤੇ ਗੁੱਸਾ ਤੇ ਉਹਨਾਂ ਨੂੰ ਵੀ ਲੱਗਣਾ ਸੀ ਨਾ। ਕਹਿੰਦਾ ਇਹਦੇ ਚਾਮੜੀ ਇਕੱਠੇ ਕੀਤੇ ਸੀ ਸਾਰੇ, ਤੇਰੇ ਸਵਾਲ ਦਾ ਜਵਾਬ ਇਹਨਾਂ ਕੀ ਦੇਣਾ? ਉਹ ਰਾਜੇ ਨੂੰ ਕਹਿੰਦੇ, ਰਾਜਾ ਤੂੰ ਸਾਡੀ ਸੱਦ ਕੇ ਇਹਦੇ ਕੋਲ ਬੇਇੱਜ਼ਤੀ ਕਰਾਉਣ ਡਿਆ, ਨਾ ਇਹਦੇ ਕੋਲ ਬੈਠਾ ਸਿੱਧਾ ਜਾਵੇ, ਨਾ ਉੱਠ ਕੇ ਤੁਰਿਆ ਜਾਵੇ ਇਸ ਭੈੜੇ ਬੰਦੇ ਕੋ। ਤੇ ਅਸ਼ਟਾਬਕਰ ਬ੍ਰਹਮ ਗਿਆਨੀ ਆ ਜਨਮ ਤੋਂ। ਰਾਜੇ ਨੇ ਆਖਿਆ ਚਾਮੜੀ ਕਿਦਾਂ? ਉਹ ਕਹਿੰਦਾ ਜੀ ਇਹਨਾਂ ਨੇ ਮੇਰਾ ਚੰਮ ਵੇਖਿਆ, ਮੇਰਾ ਅੰਦਰ ਨਹੀਂ ਵੇਖਿਆ। ਇਹਨਾਂ ਨੇ ਮੈਨੂੰ ਵਿੰਗਾ ਟੇਢਾ ਜਿਹਾ ਵੇਖ ਕੇ ਮਜ਼ਾਕ ਕੀਤਾ। ਇਹ ਚਾਮੜੀ ਮੈਂ ਤਾਂ ਆਨਾ ਕਿ ਇਹ ਚੰਮ ਦੀ ਪਰਖ ਕਰਨ ਵਾਲੇ ਆ, ਇਹ ਅੰਦਰ ਦੀ ਪਰਖ ਵਾਲੇ ਨਹੀਂ। ਤਾਂ ਕਰਕੇ ਮੈਂ ਚਾਮੜੀ ਆਖਿਆ, ਇਹ ਸਾਰੇ ਚਾਮੜੀ ਆ। ਉਹਨੇ ਆਖਿਆ ਮੇਰੇ ਸਵਾਲ ਦਾ ਜਵਾਬ ਦੇ। ਅਸ਼ਟਾਬਕਰ ਨੇ ਆਖਿਆ ਕੀ ਸਵਾਲ ਆ ਤੇਰਾ? ਕਹਿੰਦਾ ਇਹ ਸੱਚ ਆ ਕਿ ਉਹ ਸੱਚ ਆ? ਕਹਿੰਦਾ ਇਹ ਵੀ ਨਹੀਂ ਸੱਚ ਤੇ ਉਹ ਵੀ ਨਹੀਂ ਸੱਚ ਆ, ਇਹ ਵੀ ਝੂਠ ਆ, ਉਹ ਵੀ ਝੂਠ ਆ। ਜਿਹੜਾ ਤੂੰ ਤਖਤ ਤੇ ਬੈਠਾ ਇਹ ਸਦਾ ਰਹਿਣ ਵਾਲਾ ਨਹੀਂ, ਚੰਦ ਦਿਨਾਂ ਦੀ ਖੇਡ ਆ। ਜਿਹੜਾ ਤੂੰ ਸੁਪਨਾ ਵੇਖਿਆ ਉਹ ਵੀ ਸਦਾ ਨਹੀਂ, ਉਹ ਇੱਕ ਸੁਪਨਾ ਆਇਆ। ਇਹ ਦੋਵੇਂ ਹੀ ਅਸੱਤ ਆ, ਇਹ ਵੀ ਅਸੱਤ ਹੈ, ਉਹ ਵੀ ਅਸੱਤ ਹੈ। ਸਥਿਰ ਕੀ ਹੈ? ਉਹਦਾ ਨਾਮ, ਉਹਦਾ ਸਿਮਰਨ, ਉਹਦੀ ਸੇਵਾ, ਉਹਦੀ ਬੰਦਗੀ, ਉਹਦਾ ਭਜਨ, ਜਿਹਦੇ ਨਾਲ ਮਿਲਣ ਵਾਸਤੇ ਸੰਸਾਰ ਤੇ ਆਏ ਆ। ਆਓ ਜਿਨ੍ਹਾਂ ਨੇ ਜਪਿਆ ਉਹਨਾਂ ਦੀਆਂ ਯਾਦਾਂ ਮਨਾਈਆਂ ਜਾ ਰਹੀਆਂ ਨੇ। ਗੁਰੂ ਕੀ ਬਾਣੀ, ਸਤਿਗੁਰੂ ਜੀ ਦੇ ਪਾਵਨ ਬਾਣੀ ਦੇ ਗੁਰੂ ਕੇ ਗ੍ਰੰਥੀ ਸਾਹਿਬਾਂ ਨੇ ਜਾਪ ਕੀਤੇ ਆ। ਇਹ ਐਸੀ ਬਾਣੀ ਹੈ, ਸੱਚਖੰਡੋਂ ਆਈ ਹੈ, ਇਹ ਅੰਬਰਾਂ ਤੋਂ ਆਈ ਹੈ ਤੇ ਉੱਥੇ ਹੀ ਲੈ ਜਾਂਦੀ ਹੈ ਜਿੱਥੋਂ ਆਈ ਹੈ। ਸੱਚਖੰਡੋਂ ਉਤਰੀ ਇਹ ਨਿਰੰਕਾਰ ਦੀ ਬਾਣੀ ਹੈ ਤੇ ਜਿਹੜਾ ਇਹਦਾ ਜਾਪ ਕਰਦਾ ਹੈ ਉਹਦੇ ਫਿਰ ਕਾਰਜ ਵੀ ਸਵਾਰਦੀ ਹੈ, ਲੋਕ ਵੀ ਸੁਹੇਲਾ ਕਰਦੀ ਹੈ ਤੇ ਪਰਲੋਕ ਵੀ ਸੁਹੇਲੇ ਹੁੰਦੇ ਹੈ, ਜਮਾਂ ਦਾ ਗੇੜ ਵੀ ਮੁਕਾ ਦਿੰਦੀ ਹੈ। ਆਓ ਇੱਕ ਕਵਿਤਾ ਕਹਿ ਕੇ ਪ੍ਰਸੰਗ ਸ਼ੁਰੂ ਕਰਾਂਗੇ। ਗੇੜ ਜਮਾਂ ਦਾ ਮੁਕਾਵੇ, ਇਹ ਗੁਰੂ ਕੀ ਐਸੀ ਪਵਿੱਤਰ ਬਾਣੀ।
ਗੇੜ ਜਮਾਂ ਦਾ ਮੁਕਾਵੇ, ਗੇੜ ਜਮਾਂ ਦਾ ਮੁਕਾਵੇ, ਗੁਰੂ ਗ੍ਰੰਥ ਜੀ ਦੀ ਬਾਣੀ ਉਹਨਾਂ ਜੂਨਾਂ ਵਿੱਚ ਆਵੇ, ਜਿੰਨਾ ਅੰਗ ਸੰਗ ਜਾਣੀ, ਗੇੜ ਜਮਾਂ ਦਾ ਮੁਕਾਵੇ।
ਗੇੜ ਜਮਾਂ ਦਾ ਮੁਕਾਵੇ, ਗੁਰੂ ਗ੍ਰੰਥ ਜੀ ਦੀ ਬਾਣੀ ਉਹਨਾਂ ਜੂਨਾਂ ਵਿੱਚ ਆਵੇ, ਜਿੰਨੇ ਅੰਗ ਸੰਗ ਜਾਣੀ, ਗੇੜ ਜਮਾਂ ਦਾ ਮੁਕਾਵੇ।
ਇਹਨੇ ਠੱਗਾਂ ਨੂੰ ਬਣਾਇਆ ਪਲਾਂ ਵਿੱਚ ਧਰਮੀ।
ਇਹਨੇ ਠੱਗਾਂ ਨੂੰ ਬਣਾਇਆ ਪਲਾਂ ਵਿੱਚ ਧਰਮੀ।
ਇਹਨੇ ਪੱਥਰ ਦਿਲਾਂ 'ਚ ਭਰ ਦਿੱਤੀ ਨਰਮੀ।
ਇਹਨੇ ਪੱਥਰ ਦਿਲਾਂ 'ਚ ਭਰ ਦਿੱਤੀ ਨਰਮੀ।
ਜਦੋਂ ਦਿਲ ਵਾਲੀ ਗੱਲ ਹੋ, ਜਦੋਂ ਦਿਲ ਵਾਲੀ ਗੱਲ ਦਿਲ ਜਾਨੀਆਂ ਪਛਾਣੀ, ਗੇੜ ਜਮਾਂ ਦਾ ਮੁਕਾਵੇ।
ਗੁਰੂ ਗ੍ਰੰਥ ਜੀ ਦੀ ਬਾਣੀ ਉਹ ਨਾ ਜੂਨਾਂ ਵਿੱਚ ਆਵੇ, ਜਿੰਨੇ ਅੰਗ ਸੰਗ ਜਾਣੀ ਗੇੜ ਜਮਾਂ ਦਾ ਮਕਾਵੇ।
ਚੋਰ ਭੂਮੀਏ ਤਿਆਗ ਦਿੱਤੀਆਂ ਸੀ ਚੋਰੀਆਂ।
ਚੋਰ ਭੂਮੀਏ ਤਿਆਗ ਦਿੱਤੀਆਂ ਸੀ ਚੋਰੀਆਂ।
ਜਦੋਂ ਸੁਣੀ ਆਦਤਾਰ ਕੋਲੋਂ ਗੱਲਾਂ ਕੋਰੀਆਂ।
ਜਦੋਂ ਸੁਣੀਆਂ ਦਤਾਰ ਕੋਲ ਗੱਲਾਂ ਕੋਰੀਆਂ।
ਲਿਆ ਜੀਵਨ ਸਵਾਰ ਛੱਡੀ ਆਦਤ ਪੁਰਾਣੀ, ਗੇੜ ਜਮਾਂ ਦਾ
ਗੇੜ ਜਮਾਂ ਦਾ ਮਕਾਵੇ। ਗੁਰੂ ਗ੍ਰੰਥ ਜੀ ਦੀ ਬਾਣੀ ਉਹ ਨਾ ਜੂਨਾਂ ਵਿੱਚ ਆਵੇ, ਜਿੰਨੇ ਅੰਗ ਸੰਗ ਜਾਣੀ ਗੇੜ ਜਮਾਂ ਦਾ ਮਕਾਵੇ।
ਕਿਵੇਂ ਜੀਵਨ ਜਿਉਣਾ ਰਸਤਾ ਵਿਖਾਉਂਦੀ ਏ।
ਜੀਵਨ ਬਤਾਉਣਾ ਰਸਤਾ ਵਿਖਾਉਂਦੀ ਏ।
ਇਸ ਕੰਮ ਜੱਗ ਆਇਆ ਬਾਣੀ ਸਮਝਾਉਂਦੀ ਏ।
ਇਸ ਕੰਮ ਜੱਗ ਆਇਓ ਬਾਣੀ ਸਮਝ ਆਉਂਦੀ ਏ।
ਤੰਦ ਜੋੜ ਦਿੰਦੀ ਜ਼ਿੰਦਗੀ ਦੀ ਉਲਝੀ ਜੁਤਾਣੀ, ਗੇੜ ਜਮਾਂ ਦਾ
ਜਮਾਂ ਦਾ ਮੁਕਾਵੇ। ਗੁਰੂ ਗ੍ਰੰਥ ਜੀ ਦੀ ਬਾਣੀ ਉਹ ਨਾ ਜੂਨਾਂ ਵਿੱਚ ਆਵੇ, ਜਿੰਨੇ ਅੰਗ ਸੰਗ ਜਾਣੀ ਗੇੜ ਜਮਾਂ ਦਾ ਮਕਾਵੇ।
ਮੌਜੀ ਮਹਿਤਾ ਤੇਰੇ ਆੜ ਬਾਣੀ ਗੁਰੂ ਜੀ ਦੀ ਗਾਉਂਦੇ।
ਜੀ ਮਹਿਤਾ ਤੇਰੇ ਆੜ ਬਾਣੀ ਗੁਰੂ ਜੀ ਦੀ ਗਾਉਂਦੇ।
ਸੇਜ ਸੁੱਖਾਂ ਦੀ ਮਿਲੀ ਐ, ਨਾਹੀ ਦੁੱਖੜੇ ਸਤਾਉਂਦੇ।
ਸੁੱਖਾਂ ਦੀ ਮਿਲੀ ਐ, ਨਾਹੀ ਦੁੱਖੜੇ ਸਤਾਉਂਦੇ।
ਮੰਨ ਜਿਨ੍ਹਾਂ ਨੇ ਹੁਕਮ ਸੋਭਾ ਜੱਗ ਵਿੱਚ ਮਾਣੀ, ਗੇੜ ਜਮਾਂ ਦਾ ਮੁਕਾਵੇ।
ਗ੍ਰੰਥ ਜੀ ਦੀ ਬਾਣੀ
ਉਹ ਜੂਨਾਂ ਵਿੱਚ ਆਵੇ,
ਜਿੰਨੇ ਅੰਗ ਸੰਗ ਜਾਣੀ,
ਗੇੜ ਜਮਾਂ ਦਾ ਮੁਕਾਵੇ।
ਅੰਬਰਾਂ ਤੋਂ ਉਤਰੀ ਅਕਾਲ ਦੀ ਅਕਾਲੀ ਬਾਣੀ, ਲੋਕਾਂ ਦੀ ਜ਼ਬਾਨ ਵਿੱਚ ਗੁਰਾਂ ਨੇ ਉਚਾਰੀ ਏ। ਪਹਿਲੀ ਪਾਤਸ਼ਾਹੀ, ਦੂਜੀ, ਤੀਜੀ, ਚੌਥੀ, ਪੰਜਵੀਂ ਤੇ ਬਾਣੀ ਨੌਵੇਂ ਪਾਤਸ਼ਾਹ ਦੀ ਇੱਕੋ ਥਾਂ ਸ਼ਿੰਗਾਰੀ ਏ। ਬਾਣੀ ਨਾਲ ਬਾਣੀ ਉਹਨਾਂ ਸੰਤਾਂ ਦੀ ਵੀ ਜੋੜ ਦਿੱਤੀ, ਪ੍ਰਭੂ ਪਿਆਰ ਵਾਲੀ ਜਿਨ੍ਹਾਂ ਆਰਤੀ ਉਤਾਰੀ ਏ। ਸ਼ਬਦ ਰੂਪ ਮੋਤੀਆਂ ਦੀ ਗੁੰਦ ਗੁੰਦ ਲੜੀ ਲੜੀ, ਗੁਰੂ ਜੀ ਦੇ ਦਾਸ ਗੁਰਦਾਸ ਨੇ ਸੰਵਾਰੀ। ਬੇੜਾ ਰਾਮ ਨਾਮ ਵਾਲਾ, ਆਤਮਾ ਦੇ ਗਿਆਨ ਵਾਲਾ, ਪ੍ਰਭੂ ਦੇ ਧਿਆਨ ਦਾ ਬਣਾਇਆ ਨੂਰ ਪੰਜਵੇਂ। ਲੱਖਾਂ ਹੀਰੇ ਮੋਤੀਆਂ ਜਵਾਹਰਾਂ ਲਾਲਾਂ ਪੰਨਿਆਂ ਨੂੰ ਪੰਨੇ ਪੰਨੇ ਤੇ ਜੜਾਇਆ ਨੂਰ ਪੰਜਵੇਂ। ਰੂਹਾਂ ਦਾ ਇਹ ਮੇਲ, ਮਿੱਠੇ ਰਾਗਾਂ ਦਾ ਸਮੇਲ, ਕਾਵ ਕਲਾ ਦੀ ਹਮੇਲ ਨੂੰ ਸਜਾਇਆ ਨੂਰ ਪੰਜਵੇਂ। ਪਦਿਆਂ ਸ਼ਲੋਕਾਂ ਛੰਦਾਂ ਪੌੜੀਆਂ ਸਵਈਆਂ ਵਿੱਚ ਗਿਆਨ ਦੀਆਂ ਕੂਲਾਂ ਨੂੰ ਮਿਲਾਇਆ ਨੂਰ ਪੰਜਵੇਂ। ਜੁਗੋ ਜੁਗ ਅਟੱਲ ਇਹ ਗਿਆਨ ਦਾ ਮਹਾਨ ਰਵੀ, ਕਿਰਨ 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 ਜਿਹਦੀ ਚੀਰਦੀ ਹਨੇਰਾ ਏ। ਸੱਚਖੰਡੋਂ ਨਿਕਲੀ ਰਹਾਨੀ ਤੇ ਲਾਸਾਨੀ ਗੰਗਾ, ਲਹਿਰ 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 ਜਿਹਦੀ ਨੂਰ ਦਾ ਸਵੇਰਾ ਏ। ਇੱਥੇ ਨਿਤ ਕੋਰੀਆਂ ਕੁਵਾਰੀਆਂ ਅਨੇਕ ਜਿੰਦਾਂ ਨਾਮ ਦੇ ਮਜੀਠੇ, ਰੰਗ ਰੰਗ ਦਾ ਚਤੇਰਾ ਏ। ਇੱਥੇ ਨਾ ਕੋਈ ਤੇਰ ਮੇਰ ਵਲ ਛਲ ਹੇਰ ਫੇਰ, ਜਾਤ ਪਾਤ ਰਹਿਤ ਮਨੁੱਖਤਾ ਦਾ ਡੇਰਾ ਏ। ਐਸੇ ਸਤਿਗੁਰੂ ਜੀ ਦੀ ਬਾਣੀ ਦੇ ਜਾਪ ਹੋਏ, ਜਿਨ੍ਹਾਂ ਨੇ ਬਾਣੀ ਸਰਵਣ ਕੀਤੀ, ਸੇਵਾ ਕੀਤੀ, ਭਾਗਾਂ ਵਾਲੇ ਬਣੇ, ਗੁਰੂ ਦੀਆਂ ਰਹਿਮਤਾਂ ਦੇ ਪਾਤਰ ਬਣੇ, ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾਇਆ।